ਉਹ ਹਲੇ ਆਉਂਦੇ ਆ ਤੂਫਾਨ ਨੂੰ ਤੂਫਾਨ ਰੋਕਣੇ, ਓਏ ਹਾਲੇ ਆਉਂਦੇ ਆ, ਆਉਂਦੇ ਆ ਤੂਫਾਨ ਨੂੰ ਤੂਫਾਨ ਰੋਕਣੇ, ਉਹ ਹਾਲੇ ਆਉਂਦੇ ਆ।
Toofan Singh, Toofan Singh ਮੇਰੇ ਨਾਲ ਹੈ। ਤੂਫਾਨ ਜੀ, ਜਿਹੜੀ ਮੂਵੀ ਆ ਰਹੀ ਤੁਹਾਡੀ ਤੂਫਾਨ ਸਿੰਘ, ਉਹਦੇ ਵਿੱਚ ਜਿਹੜਾ ਤੁਹਾਡਾ ਕਿਰਦਾਰ ਹੈ ਉਹ ਇੱਕ ਰੀਅਲ ਕਿਰਦਾਰ ਦੇ ਉੱਪਰ ਨਿਰਭਰ ਹੈ। ਉਹ ਜਿਹੜਾ ਰੀਅਲ ਕਿਰਦਾਰ ਸੀਗਾ, ਕੀ ਸੀਗਾ ਉਹ?
ਆ ਰੀਅਲ ਕਿਰਦਾਰ ਭਾਜੀ, ਜਿਹੜਾ ਤੂਫਾਨ ਸਿੰਘ ਦਾ ਇੱਕ ਕਰੈਕਟਰ ਇਹਦੇ ਵਿੱਚ ਦਿਖਾਇਆ ਗਿਆ ਹੈ, ਉਹ ਇਹ ਸੀਗਾ ਕਿ ਉਹ ਬੰਦਾ ਮਤਲਬ ਉਹਨਾਂ ਦਾ ਜਿਹੜਾ ਇੱਕ ਸੁਭਾਅ ਸੀ ਕਿ ਗਰੀਬਾਂ ਦਾ ਮਸੀਹਾ ਸੀ। ਮਤਲਬ ਜਿੱਦਾਂ ਉਹਨੂੰ ਇਹ ਕਿਹਾ ਗਿਆ ਕਿ ਉਹਨਾਂ ਨੂੰ ਪੰਜਾਬ ਦਾ ਰੋਬਿਨ ਹੁੱਡ ਕਿਹਾ ਗਿਆ, ਅਤੇ ਮਤਲਬ ਜਿੱਥੇ ਕਿਤੇ ਵੀ ਅਨਿਆਂ ਹੁੰਦਾ ਸੀ, ਜਿੱਥੇ ਕਿਤੇ ਵੀ ਧੱਕੇਸ਼ਾਹੀ ਹੁੰਦੀ ਸੀ, ਉਹਨਾਂ ਨੂੰ ਰੋਕਦੇ ਸੀ। ਅਤੇ ਬਹੁਤ ਸਾਰੇ ਹਿੰਦੂ ਪਰਿਵਾਰ, ਈਸਾਈ ਪਰਿਵਾਰ ਜਿਨ੍ਹਾਂ ਦੀ ਉਹਨਾਂ ਨੇ ਰੱਖਿਆ ਕੀਤੀ, ਉਹਨਾਂ ਨੂੰ ਪੰਜਾਬ ਲਿਆ ਕੇ ਵਸਾਇਆ। ਉਹ ਕਰੈਕਟਰ ਇੱਦਾਂ ਬਿਲਡ ਅਪ ਹੋਇਆ, ਮਤਲਬ ਉਹ ਉਹਨਾਂ ਨੂੰ ਬਹੁਤ ਸਾਰੇ ਹਿੰਦੂ ਪਰਿਵਾਰ ਜਿਹੜੇ ਉਹ ਆਪਣਾ ਮਤਲਬ ਸਮਝ ਲਓ ਵੀ ਆਪਣਾ ਮਸੀਹਾ ਮੰਨਦੇ ਸੀ, ਅਤੇ ਬਹੁਤ ਛੋਟੀ ਉਮਰ ਦੇ ਵਿੱਚ ਬਹੁਤ ਵੱਡੇ ਕੰਮ ਕੀਤੇ। ਉਹ ਫਿਲਮ ਦੇ ਵਿੱਚ ਦਿਖਾਇਆ ਗਿਆ ਬਹੁਤ ਵਧੀਆ ਤਰੀਕੇ ਨਾਲ, ਸੋ ਤੁਸੀਂ ਦੇਖਣ ਦਾ।
ਬਾਬਾ ਜੀ, ਇਹ ਜਿਹੜਾ ਉਹ ਦੌਰ ਸੀਗਾ, ਉਸ ਦੌਰ ਦੇ ਵਿੱਚ ਜਿਹੜਾ ਸਰਗਰਮ ਲੋਕ ਸੀ, ਜਿਵੇਂ ਭਾਈ ਜਗਰਾਜ ਸਿੰਘ ਜੀ, ਉਹਨਾਂ ਨੂੰ ਕਈ ਨਜ਼ਰਾਂ ਜਿਹੜੀਆਂ ਨੇ ਉਹ ਮਾੜੀ ਨਜ਼ਰ ਨਾਲ ਵੀ ਦੇਖਦੇ ਸੀ, ਅੱਤਵਾਦੀ ਨਜ਼ਰ ਨਾਲ ਦੇਖਦੇ ਸੀ।
ਜੀ ਜੀ ਉਹੀ ਇੱਕ ਚੀਜ਼ ਇਹਦੇ ਵਿੱਚ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਬਹੁਤ ਸਾਰੀਆਂ ਐਸੀਆਂ ਗੱਲਾਂ ਜਿੱਦਾਂ ਸਾਨੂੰ ਵੀ, ਸਾਡਾ ਵੀ ਉਦੋਂ ਮੈਨੂੰ ਲੱਗਦਾ ਸ਼ਾਇਦ ਬਰਥ ਹੋਇਆ ਹੋਊਗਾ ਮੇਰਾ 89 ਦੇ ਵਿੱਚ, ਅਤੇ ਸਾਨੂੰ ਵੀ ਹੁਣ ਜਾ ਕੇ ਪਤਾ ਚੱਲਿਆ।
ਉਹਨਾਂ ਲੋਕਾਂ ਬਾਰੇ ਕੀ ਕਹਿਣਾ ਚਾਹੋਗੇ?
ਸੋ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਫਿਲਮ ਦੇ ਵਿੱਚ ਦਿਖਾਈਆਂ ਗਈਆਂ ਕਿ ਕੀ ਹੋਇਆ ਅਸਲ, ਕਿਉਂ ਹੋਇਆ, ਕਿੰਨਾ ਕਾਰਨਾਂ ਕਰਕੇ ਹੋਇਆ, ਅਤੇ ਕੌਣ ਉਹਦੇ ਪਿੱਛੇ ਸੀ ਅਤੇ ਕੌਣ ਅਸਲ 'ਚ ਅੱਗੇ ਸੀ, ਸਾਰਾ ਕੁਛ ਇਹਦੇ ਵਿੱਚ ਆਪਾਂ ਦਿਖਾਇਆ ਗਿਆ। ਬਾਕੀ ਹਰ ਜਿਹੜੀ ਆਪਾਂ ਗੱਲ ਕਰ ਸਕਦੇ ਹਾਂ ਕਿ ਜਿਹੜੀ ਇੱਕ ਪੱਖ ਇਹਦੇ ਵਿੱਚ ਰੱਖਿਆ ਗਿਆ ਹੈ, ਅਤੇ ਉਹ ਦੇਖ ਕੇ ਬਹੁਤ ਸਾਰੇ ਲੋਕਾਂ ਨੂੰ ਇਸ ਫਿਲਮ ਦੇ ਨਾਲ ਇਮੋਸ਼ਨਲੀ ਜੋੜਿਆ ਗਿਆ, ਬਹੁਤ ਸਾਰੇ ਲੋਕਾਂ ਨੂੰ ਇਹਦੇ ਨਾਲ ਦਿਖਾਇਆ ਗਿਆ ਕਿ ਉਹ ਦੌਰ ਕੀ ਸੀ, ਕਿਉਂ ਚੱਲਿਆ, ਕਿਹਨਾਂ ਕਾਰਨਾਂ ਕਰਕੇ ਚੱਲਿਆ। ਸੋ ਦੇਖਣਾ।
ਭਾਈ ਜਗਰਾਜ ਸਿੰਘ ਦੀ ਜਿਹੜੀ ਫੈਮਿਲੀ ਹੈ, ਉਹਨਾਂ ਨੂੰ ਇਹਦੇ ਵਿੱਚ ਇਨਵੋਲਵ ਕੀਤਾ ਗਿਆ ਕਿਸੇ?
ਜੀ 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 ਅਸਲ 'ਚ ਜਿਹੜੀ ਸਟੋਰੀ ਜਿਹੜੀ ਲਈ ਗਈ ਆ, ਉਹਨਾਂ ਦੀ ਪਰਿਵਾਰ ਤੋਂ ਹੀ ਲਈ ਗਈ। ਪਿਛਲੇ 6 ਸਾਲ ਤੋਂ ਦਿਲਬਾਗ ਸਿੰਘ ਜੀ ਹੋਣੀ ਇਸ ਸਟੋਰੀ ਦੇ ਉੱਤੇ ਵਰਕ ਕਰ ਰਹੇ ਸੀ, ਔਰ ਉਹਨਾਂ ਨੇ ਉਸ ਸਮੇਂ ਦੇ ਜਿਹੜੇ ਜਿਹੜੇ ਵੀ ਉਸ ਸਮੇਂ ਸੀਗੇ ਭਾਈ ਸਾਹਿਬ ਦੇ ਨਾਲ, ਉਹਨਾਂ ਕੋਲੋਂ ਇਸ ਬਾਰੇ ਨੌਲੇਜ ਲਈ ਗਈ, ਉਹਨਾਂ ਦੀ ਫੈਮਿਲੀ ਤੋਂ ਇਸ ਬਾਰੇ ਪੁੱਛਿਆ ਗਿਆ ਕਿਵੇਂ ਹੋਇਆ, ਕੀ ਹੋਇਆ ਸਾਰਾ ਕੁਝ, ਫਿਰ ਜਾ ਕੇ ਸਟੋਰੀ ਨੂੰ 6 ਸਾਲ ਬਾਅਦ ਜੋੜਿਆ ਗਿਆ।
Ranjit Bawa ਚਰਚਾ ਦੇ ਵਿੱਚ ਆਇਆ ਗੰਭੀਰ ਮੁੱਦਿਆਂ ਦੇ ਨਾਲ, ਗਾਣਿਆਂ ਦੇ ਨਾਲ, ਤਾਂ ਹੁਣ ਇਹ ਜਿਹੜੀ ਮੂਵੀ ਆ ਰਹੀ ਹੈ ਉਹ ਵੀ ਇੱਕ ਗੰਭੀਰ ਮੁੱਦੇ ਨੂੰ ਲੈ ਕੇ ਆ ਰਹੀ ਹੈ।
ਜੀ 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 ਜੀ
ਕਿ Ranjit Bawa ਦਾ ਕੋਈ ਖਾਸ ਰਿਸ਼ਤਾ ਇਸ ਗੰਭੀਰ?
ਨਹੀਂ, ਮੈਂ ਬੜੀ ਕੋਸ਼ਿਸ਼ ਕੀਤੀ ਕਿ ਇਹਦੇ ਨਾਲੋਂ ਟੁੱਟਾਂ, ਪਰ ਕਿਤੇ ਨਾ ਕਿਤੇ ਜਿਹੜੀ ਕੰਟਰੋਵਰਸੀ ਹੈ ਜਾਂ ਕੁਛ ਚੀਜ਼ਾਂ ਉਹ ਮੇਰੇ ਨਾਲ ਹੀ, ਜਦੋਂ ਮੈਂ ਕਲਾਕਾਰ ਬਣਿਆ, ਮੇਰੇ ਨਾਲ ਹੀ ਪੈਦਾ ਹੋ ਗਈਆਂ। ਕਦੀ ਵੀ ਕਿਸੇ ਚੀਜ਼ ਨੂੰ ਮੈਂ ਇਹ ਸਮਝ ਕੇ ਨਹੀਂ ਬੋਲਿਆ ਜਾਂ ਗਾਇਆ ਕਿ ਯਾਰ ਇਹ ਇੱਕ ਖਬਰ ਬਣੂਗੀ। ਬਹੁਤ ਸਾਰੀਆਂ ਐਸੀਆਂ ਗੱਲਾਂ ਜਦੋਂ ਬੋਲਦੀ ਦੀਆਂ, ਉਹਦੇ ਬਾਅਦ ਉਹ ਨਿਕਲਦੀਆਂ, ਅਤੇ ਸ਼ਾਇਦ ਉਹਦੇ ਨਾਲ ਕਿਤੇ ਨਾ ਕਿਤੇ ਸਮਾਜ 'ਚ ਬੜੇ ਲੋਕਾਂ ਨੂੰ ਉਸ ਚੀਜ਼ ਤੋਂ ਫਰਕ ਪਿਆ, ਬੜੇ ਲੋਕਾਂ ਨੂੰ ਕੁਝ ਸਿੱਖਣ ਨੂੰ ਮਿਲਿਆ। ਪਰ ਹੁਣ ਉਹ ਇੱਕ ਮੇਰੇ ਉੱਤੇ ਇੱਕ ਜਿੱਦਾਂ ਇੱਕ ਮੇਰੇ ਨਾਲ ਛਾਪ ਜਿਹੀ ਲੱਗ ਗਈ ਕਿ ਯਾਰ ਇਹ ਬੰਦਾ ਸੱਚ ਬੋਲਦਾ। ਸੋ ਕਿਤੇ ਨਾ ਕਿਤੇ ਇਹਨਾਂ ਨੂੰ ਲੱਗਿਆ ਕਿ ਇਹ ਕਰੈਕਟਰ ਇਹ ਬੰਦਾ ਕਰ ਸਕਦਾ, ਕਿਉਂਕਿ ਇਹ ਕਰੈਕਟਰ ਦੇ ਲਈ ਮਤਲਬ ਬੰਦਾ ਵਾਜਿਬ ਹੈਗਾ। ਅਤੇ ਮੇਰਾ ਕਿਉਂਕਿ ਫਿਲਮਾਂ ਵੱਲ ਜਾਣ ਦਾ ਕੋਈ ਰੁਝਾਨ ਹੈਗਾ ਨਹੀਂ ਸੀ, ਕਿਉਂਕਿ ਗਾਇਕੀ ਬਾਬਾ ਜੀ ਦੀ ਕਿਰਪਾ ਨਾਲ ਵਧੀਆ ਚੱਲ ਰਹੀ ਆ। ਪਰ ਜਦੋਂ ਇਹ ਸਟੋਰੀ ਬਾਰੇ ਸੁਣਿਆ ਤਾਂ ਮੈਨੂੰ ਲੱਗਿਆ ਕਿ ਹਾਂ ਯਾਰ, ਕਿ ਬਜਾਏ ਮੈਂ ਕੋਈ ਕਾਮੇਡੀ ਮੂਵੀ ਚਾਹੂੰਗਾ ਜਾਂ ਕਿਸੇ ਰੋਮਾਂਟਿਕ ਚਾਹੂੰਗਾ, ਬਜਾਏ ਉਹੀ ਚੀਜ਼ ਸਟਾਰਟ ਕੀਤੀ ਜਾਵੇ ਜਿੱਥੋਂ ਮੇਰਾ, ਜਿੱਦਾਂ ਜੱਟ ਦੀ ਅਕਲ ਮੇਰਾ ਗਾਣਾ ਸਟਾਰਟ ਹੋਇਆ ਸੀ। ਸੋ ਲਾਈਕ ਇਹ ਮੂਵੀ ਇੱਕ ਬੜੀ ਵੱਡੀ ਮੇਰੇ ਲਈ ਬੜਾ ਵੱਡਾ ਇੱਕ ਹੋਪ ਆ, ਬੜੀ ਵੱਡੀ ਇੱਕ ਮਤਲਬ ਆਸ ਆ ਕਿ ਕੁਛ ਚੰਗਾ ਹੋਊ।
ਜੀ, ਭਾਈ ਜੁਗਰਾਜ ਸਿੰਘ ਦੇ ਪਿੰਡ ਬਾਰੇ ਲੋਕਾਂ ਨੂੰ ਜਾਣਕਾਰੀ ਚਾਹੀਦੀ ਹੈ ਕਿ ਲੋਕ ਜਾਣਨਾ ਚਾਹੁੰਦੇ ਕਿੱਥੋਂ ਦੇ ਰਹਿਣ ਵਾਲੇ ਸੀ।
ਉਹ ਉਹਨਾਂ ਦਾ ਪਿੰਡ ਹੈਗਾ ਜੀ ਗੁਰਦਾਸਪੁਰ ਜ਼ਿਲ੍ਹੇ 'ਚ, ਹਰਚੋਵਾਲ ਤੋਂ ਟਾਂਡਾ ਰੋਡ ਦੇ ਉੱਪਰ ਆ, ਚੀਮਾ ਖੁੱਡੀ। ਉੱਥੇ ਉਹਨਾਂ ਦਾ ਜਿਹੜਾ ਬਰਥ ਹੋਇਆ, ਉੱਥੇ ਹੀ ਉਹਨਾਂ ਦਾ ਪਰਿਵਾਰ ਅੱਜ ਵੀ ਮੌਜੂਦ ਆ। ਉਹਨਾਂ ਦੇ ਸਿਸਟਰ ਰਹਿੰਦੇ ਆ ਉੱਥੇ, ਵੱਡੇ ਸਿਸਟਰ। 8 ਅਪ੍ਰੈਲ ਨੂੰ ਉਹਨਾਂ ਦੀ ਬਰਸੀ ਆ ਰਹੀ ਆ, ਜਦੋਂ ਸ਼ਹੀਦ ਹੋਏ ਸੀ 8 ਅਪ੍ਰੈਲ ਨੂੰ। ਅਤੇ ਉੱਥੋਂ ਫਿਰ ਅਸੀਂ ਉਹ ਪਿੰਡ ਵਾਲਿਆਂ ਤੋਂ ਵੀ, ਹਾਲਾਂਕਿ ਬਹੁਤ ਇੱਕ ਲੋਕਾਂ ਦੇ ਵਿੱਚ ਮਤਲਬ ਇੰਤਜ਼ਾਰ ਆ ਮੂਵੀ ਦਾ ਕਿ ਲੋਕ।
ਐਸੀਆਂ ਮੂਵੀਆਂ ਜਿਹੜੀਆਂ ਆਉਂਦੀਆਂ ਨੇ, ਪੰਜਾਬੀ ਜਿਹੜੀਆਂ ਮੂਵੀਆਂ ਨੇ, ਕਈ ਮੂਵੀ ਜਿਹੜੀਆਂ ਨੇ ਉਹਨਾਂ ਦੇ ਉੱਤੇ ਬੈਨ ਲੱਗ ਚੁੱਕਾ ਹੈ, ਤੇ ਤੁਹਾਨੂੰ ਕਿਤੇ ਨਾ ਕਿਤੇ ਇਹੋ ਜਿਹਾ ਖਤਰਾ ਮਹਿਸੂਸ ਹੋਇਆ?
ਜੀ ਨਹੀਂ, ਅਸੀਂ ਜਦੋਂ ਦੇਖੋ ਮੇਰੀ ਜਦੋਂ ਇਹਨਾਂ ਨਾਲ ਪਹਿਲੋਂ ਗੱਲ ਹੋਈ ਸੀ ਮੂਵੀ ਸਾਈਨ ਕਰਨ ਬਾਰੇ, ਉਦੋਂ ਇਹ ਗੱਲ ਸਭ ਤੋਂ ਪਹਿਲਾਂ ਹੀ ਰੱਖੀ ਗਈ ਸੀ ਕਿ ਬਹੁਤ ਸਾਰੀਆਂ ਮੂਵੀਜ਼ ਜਿਹੜੀਆਂ ਬੈਨ ਹੋ ਗਈਆਂ, ਕਿ ਉਹ ਸ਼ਾਇਦ ਕੰਟਰੋਵਰਸੀ ਜਾਂ ਸ਼ਾਇਦ ਚਰਚਾ ਦਾ ਵਿਸ਼ਾ ਇਸ ਕਰਕੇ ਬਣਦਾ ਕਿ ਥੋੜ੍ਹੇ ਪੈਸੇ ਦੀ ਮੂਵੀ ਬਣਾਓ ਅਤੇ ਉਹਨੂੰ ਰੌਲਾ ਪਾ ਦਿਓ, ਯਾਰ ਬੈਨ ਹੋ ਗਈ, ਬੈਨ ਹੋ ਗਈ। ਪਰ ਇਹ ਮੂਵੀ ਦੇ ਵਿੱਚ ਐਸਾ ਕੁਝ ਨਹੀਂ, ਕਿਉਂਕਿ ਬਹੁਤ ਵੱਡੇ ਬਜਟ ਦੀ ਮੂਵੀ, 8 ਤੋਂ 10 ਕਰੋੜ ਰੁਪਈਆ ਮੂਵੀ ਦੇ ਉੱਪਰ ਲੱਗਿਆ। ਅਤੇ ਇਹ ਪਹਿਲੋਂ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਗਿਆ ਕਿ ਐਸਾ ਕੁਝ ਵੀ ਇਹਦੇ ਵਿੱਚ ਉਹ ਓਵਰ, ਜਦੋਂ ਤੁਸੀਂ ਜਾਂਦੇ ਹੋ ਤਾਂ ਓਬਵੀਅਸ ਜਿਹੀ ਗੱਲ ਆ ਕਿ ਉਹ ਫਿਲਮ ਹੋਊਗੀ ਹੋਊਗੀ ਕਿਉਂਕਿ ਸਮਾਜ ਦੇ ਉੱਤੇ। ਪਰ ਇਹ ਫਿਲਮ ਦੇ ਵਿੱਚ ਇੱਕ ਉਹਨਾਂ ਦੀ ਸਟੋਰੀ ਦੇ ਨਾਲ ਖੇਡਿਆ ਗਿਆ ਕਿ ਉਹ ਇੱਕ ਕੀ ਸੀਗਾ। ਬਾਕੀ ਜਿੱਥੇ ਵੀ ਸਾਨੂੰ ਲੱਗਿਆ ਕਿ ਇਹ ਕੁਛ ਓਵਰ ਹੈਗਾ ਆ, ਤਾਂ ਉਹ ਸ਼ਾਇਦ ਡਾਇਰੈਕਟਰ ਸਾਹਿਬ ਉਸ ਚੀਜ਼ ਨਾਲ ਕਰਨਗੇ।
ਹੁਣ ਲਾਸਟ ਜੀ ਤੁਸੀਂ ਸਾਡੇ ਦਰਸ਼ਕਾਂ ਨੂੰ ਅਪੀਲ ਕਰੋ ਮੂਵੀ ਦੇਖਣ ਦੀ।
ਬੇਨਤੀ ਹੈ ਜੀ ਸਾਰਿਆਂ ਨੂੰ, 15 ਜੁਲਾਈ ਨੂੰ ਆਪਣਾ ਜ਼ਰੂਰ ਟਾਈਮ ਕੱਢਿਓ। ਤੁਸੀਂ ਹੁਣ ਵੀ ਪੰਜਾਬੀ ਸਿਨੇਮੇ ਨੂੰ, ਪੰਜਾਬੀ ਮਾਂ ਬੋਲੀ ਨੂੰ, ਪੰਜਾਬੀਅਤ ਨੂੰ ਪਿਆਰ ਕਰਦੇ ਹੋ ਤੇ ਜ਼ਰੂਰ 15 ਜੁਲਾਈ ਨੂੰ Toofan Singh ਮੂਵੀ ਨੂੰ ਜ਼ਰੂਰ ਦੇਖਿਓ।
Film.
Thank you, thank you, thank you.
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਇਹ ਸਨ ਮੇਰੇ ਨਾਲ Ranjit Bawa ਜੀ, Toofan Singh ਦੇ ਰੋਲ ਦੇ ਵਿੱਚ ਬਹੁਤ ਜਲਦ ਤੁਹਾਨੂੰ ਪਰਦੇ ਤੇ ਨਜ਼ਰ ਆਉਣਗੇ।
ਹਾਂਜੀ।
ਕੈਮਰਾ ਪਰਸਨ ਮੁਕੇਸ਼ ਹਨੀ ਦੇ ਨਾਲ ਵਿਕਰਮ ਗਿੱਲ, ਖਬਰ ਹਰਪਲ ਇੰਡੀਆ।